ਤੂੰ ਚੜ੍ਹਦੀਆਂ ਚੰਨਾਂ ਨੇ ਸਾਡੇ ਘਰ ਦਾ ਖੋਲਣੇ, ਪਰ ਮਹਿੰਗੀਆਂ ਗੱਲਾਂ ਨੇ, ਤਾਈਓ ਤਾਂ ਮਹਿਲਾਂ ਤਾਈਂ, ਤਾਈਓ ਤਾਂ ਮਹਿਲਾਂ ਤਾਈਂ।
Legend ਸਿੱਧੂ ਮੂਸੇਵਾਲਾ। ਜੀ ਹਾਂ, ਸਿੱਧੂ ਮੂਸੇਵਾਲਾ ਭਾਵੇਂ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਅੱਜ ਵੀ ਅਸੀਂ ਉਹਨਾਂ ਦੇ ਗੀਤ ਸੁਣਦੇ ਹਾਂ, ਉਹਨਾਂ ਨੂੰ ਪਿਆਰ ਕਰਦੇ ਹਾਂ, ਉਹਨਾਂ ਦੇ ਗੀਤ ਗੁਣਗੁਣਾਉਂਦੇ ਹਾਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ Bhupinder babbal ਜੋ ਕਿ ਅਰਜਨ ਵੈਲੀ ਗਾ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਇੱਕ ਥਾਂ ਬਣਾ ਚੁੱਕੇ ਨੇ, ਆਪਣਾ ਗੀਤ ਗਾ ਕੇ ਲੋਕਾਂ ਦੇ ਦਿਲ ਲੁੱਟ ਚੁੱਕੇ ਨੇ ਤੇ ਅੱਜ ਇਹਨਾਂ ਵੱਲੋਂ ਸਿੱਧੂ ਮੂਸੇ ਵਾਲੇ ਦਾ ਗੀਤ ਗਾ ਕੇ ਇੱਕ ਸਟੇਜ ਦੇ ਉੱਤੋਂ ਸਿੱਧੂ ਮੂਸੇ ਵਾਲੇ ਦੇ ਫੈਨਸ ਦੀਆਂ ਨਜ਼ਰਾਂ ਦੇ ਵਿੱਚ ਆਪਣੀ ਇੱਜ਼ਤ, ਆਪਣਾ ਪਿਆਰ ਹੋਰ ਵਧਾ ਲਿਆ।
ਸਾਡੇ ਘਰ 'ਚ ਐ ਮੁੰਡੇ ਤੂੰ ਚੜ੍ਹਦੀਆਂ ਚੰਨਾਂ ਨੇ, ਸਾਡੇ ਘਰ ਦਾ ਖੋਲਣੇ, ਪਰ ਮਹਿੰਗੀਆਂ ਗੱਲਾਂ ਨੇ, ਤਾਈਓ ਤਾਂ ਮਹਿਲਾਂ ਤਾਈਂ, ਤਾਈਓ ਤਾਂ ਮਹਿਲਾਂ ਤਾਈਂ ਹੈ ਰੋਅਬ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਸਿੱਧੂ ਮੂਸੇ ਵਾਲਾ ਜੋ ਲਿਖਦਾ, ਸਿੱਧੂ ਮੂਸੇ ਵਾਲਾ ਜੋ ਲਿਖਦਾ, ਸ਼ਰੇਆਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਤੂੰ ਚੜ੍ਹਦੀਆਂ ਚੰਨਾਂ ਨੇ ਸਾਡੇ ਘਰ ਦਾ ਖੋਲਣੇ, ਪਰ ਮਹਿੰਗੀਆਂ ਗੱਲਾਂ ਨੇ, ਤਾਈਓ ਤਾਂ ਮਹਿਲਾਂ ਤਾਈਂ, ਤਾਈਓ ਤਾਂ ਮਹਿਲਾਂ ਤਾਈਂ। ਸਾਡੇ ਘਰ 'ਚ ਐ ਮੁੰਡੇ ਤੂੰ ਚੜ੍ਹਦੀਆਂ ਚੰਨਾਂ ਨੇ, ਸਾਡੇ ਘਰ ਦਾ ਖੋਲਣੇ, ਪਰ ਮਹਿੰਗੀਆਂ ਗੱਲਾਂ ਨੇ, ਤਾਈਓ ਤਾਂ ਮਹਿਲਾਂ ਤਾਈਂ, ਤਾਈਓ ਤਾਂ ਮਹਿਲਾਂ ਤਾਈਂ ਹੈ ਰੋਅਬ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਸਿੱਧੂ ਮੂਸੇ ਵਾਲਾ ਜੋ ਲਿਖਦਾ, ਸਿੱਧੂ ਮੂਸੇ ਵਾਲਾ ਜੋ ਲਿਖਦਾ, ਸ਼ਰੇਆਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।